ਨਾ ਨਾ, ਕਿਹੜੀ ਬੁੱਢੀ ਜੀ ਖਿਲਾਰੀ ਜਾਂਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵਧੀਆ। ਤੇ ਮੁੰਡਾ ਲੈ ਗਿਆ ਪਰਨਾ, ਕਹਿੰਦਾ ਪਰਨਾ ਬੰਨ ਕੇ तो दस तेरे को सरदार अच्छे लगते हैं? हैं सरदार अच्छे लगते हैं? ਤੈਨੂੰ ਹੁਣ ਆਪਾਂ ਪਰਨਾ ਬੰਨ ਕੇ ਦਿੰਨੇ ਆ ਚਕਵਾ। ਮੇਰੇ ਬੀਬੀ ਜੀ, ਮੈਂ ਸੰਤ ਬਣੂੰਗਾ। ਵਧੀਆ ਹੁੰਦੀ। ਦਸ ਕੱਟ ਦੇ ਉੱਥੋਂ ਹੀ ਵਿੱਚੋਂ ਹੀ ਲਾ ਲੈ ਵੀ। ਕਹਿੰਦਾ ਗੱਭਰੂ ਨੇ ਜੇਸੀਬੀ ਤਾਂ ਚੁੱਕਦੇ ਆ, ਗਰੀਸ ਕਰਨ ਲਗਾ। ਇਦਾਂ ਵੀ ਚੁੱਕੀ ਜਾਂਦੀ ਏ। ਹਵਾ ਜੀ ਕਰਤੇ ਚਾਰੇ ਟਾਇਰ। हाँ, पूरे फुल ग्रीस करोगे हैं सबको। वाह भी वाह। ए, मच्छी पकड़ा नहीं पकड़ा? वो मच्छी नहीं पकड़ा जो बनाया था क्या मिट्टी का? अभी चारे टायर हवा च करते। ਥੱਲੇ ਵੜ ਕੇ ਗਰੀਸ ਕਰਨਾ। ਉਹ ਵੀ ਲੈ ਵੀ ਮਿੱਤਰੋ, ਅੱਜ ਦੀ ਤਰੀਕ ਦਾ ਆ ਗਿਆ ਚੌਥਾ ਗਾਡਰ। ਤੇ ਇਧਰ ਉਹ ਤਾਂ ਨਹੀਂ ਚੜਦਾ ਘੋੜਾ, ਜੇਸੀਬੀ ਲਾਉਣੀ ਪੈਂਦੀ। ਜੇਸੀਬੀ ਲਾ ਕੇ ਤੇ ਤਾਂ ਛੱਡ ਕੇ ਆਉਂਦੀ ਆ ਰੈਂਪ। ਬੰਦਾ ਘੋੜਾ ਸਲਿੱਪ ਕਰੀ ਜਾਂਦਾ ਰਹਿੰਦਾ। ਤੇ ਇੱਧਰ ਡੀਜ਼ਲ ਵਾਲੀ ਗੱਡੀ ਵੀ ਆ ਗਈ ਆ। ਅੱਜ ਟਾਈਮ ਨਾਲ ਆ ਗਈ, ਕੱਲ ਡੀਜ਼ਲ ਪਾਉਣਾ, ਕੱਲ ਲੇਟ ਆਈ। ਤੇ ਦੇਖਦੇ ਹਾਂ ਹੁਣ ਇਹ ਤੋਂ ਬਾਅਦ ਇੱਕ ਗਾਡਰ ਬਚਿਆ, ਉਹ ਕਰਕੇ ਫਿਰ ਕੀ ਹੁੰਦਾ। ਉਹ ਤੇ ਚੁੱਕ ਚੁੱਕ ਦਿਖਣ ਡਿਆ ਪਿਆ। ਮਿੱਤਰੋ, ਹੁਣ ਜੇਸੀਬੀ ਦਾ ਜ਼ੋਰ ਲੱਗਦਾ। ਗਾਡਰ ਆਪਾਂ ਚੁੱਕ ਲਿਆ। ਹੋ ਗਈ ਤਿਆਰੀ, ਜੁੜ ਗਿਆ ਘੋੜਾ ਦੇ ਨਾਲ ਤੇ ਲੱਕੜਾਂ ਕੱਢਦੇ ਥੱਲੇ। ਚੱਲ ਘੋੜੇ ਦੀ ਸਲਿੱਪ ਨਿਕਲਦੀ ਵੇਖ।
ਸੰਗਤ ਪੂਰੀ ਸੰਗਤ ਕਰਨ ਜ਼ੋਰ ਜਵਾਨੀ ਜਾਂ ਧੰਨ ਪੱਲੇ। ਟਾਇਰਾਂ ਵਾਲੀ ਵੀ ਮਤਲਬ ਖੋਲਣ ਦੀ, ਆਪਣੇ ਕੰਟਰੈਕਟ ਖੋਲ ਖੋਲ ਕੇ ਇੱਧਰ ਰੱਖਣ ਦੀ। ਤੇ ਇਧਰ ਲਾਸਟ ਗਾਡਰ ਲੋਡ ਹੋ ਗਿਆ, ਇੱਧਰ ਡੀਐਫਸੀ ਰਹਿ ਗਏ ਸਾਰੇ, ਇਹੀ ਸੋਲਾਂ ਗਾਡਰ। ਤੇ ਜਗ੍ਹਾ ਇੱਧਰ ਬਣ ਗਈ ਆ, ਹੁਣ ਸ਼ਿਫਟ ਹੋ ਗਏ ਇੱਧਰ, ਗਾੜੀ ਹੋ ਜਾਣੀ। ਦੋ ਵਾਰਾਂ ਲੱਗਣੀ ਆ, ਇੱਕ ਵਾਰ ਇੱਥੇ ਲਾ ਕੇ ਚੁੱਕ ਦੂ, ਇੱਕ ਵਾਰ ਗਾੜੀ ਫੇਰ ਲੱਗੂ, ਦੋ ਵਾਰਾਂ ਲੱਗ ਗਏ। ਤੇ ਕੱਲ ਨੂੰ ਤੇ ਕੰਮ ਮੇਰੇ ਹਿਸਾਬ ਨਾਲ ਬੰਦ ਹੀ ਆ। ਦੇਖੋ ਬਾਕੀ ਕੀ ਬਣਦਾ।